ਗੁਰਾਇਆ ਅਧੀਨ ਪਿੰਡ ਰੁੜਕੀ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਬਾਰਾਂ ਤੋਂ ਪੰਦਰਾਂ ਕਿਸਾਨਾਂ ਦੀਆਂ ਮੋਟਰ ਦੀਆਂ ਤਾਰਾਂ ਚੋਰੀ ਕੀਤੀਆਂ। ਇਸ ਸਬੰਧ ਵਿੱਚ ਪਿੰਡ ਰੁੜਕੀ ਦੇ ਖੂਹਾਂ ਦੇ ਮਾਲਕ ਪਲਵਿੰਦਰ ਸਿੰਘ, ਲਾਲ ਸਿੰਘ, ਹਰਜਿੰਦਰ ਸਿੰਘ, ਗੋਪੀ, ਹਰਜੀਤ ਸਿੰਘ, ਦਿਲਬਾਗ ਸਿੰਘ ਆਦਿ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੇ ਖੂਹਾਂ ਤੇ ਲੱਗੀਆਂ ਮੋਟਰ ਦੀਆਂ ਬਿਜਲੀ ਦੀਆਂ ਤਾਰਾਂ ਚੋਰੀ ਕਰ ਲਈਆਂ। ਇਸ ਸਬੰਧ ਵਿੱਚ ਸਮੂਹ ਕਿਸਾਨਾਂ ਨੇ ਮਿਲ ਕੇ ਚੋਰਾਂ ਦੀ ਭਾਲ ਕੀਤੀ। ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ। ਚੋਰਾਂ ਨੇ ਦੱਸਿਆ ਕਿ ਬਿਜਲੀ ਦੀਆਂ ਤਾਰਾਂ ਨੂੰ ਅੱਗ ਲਗਾ ਕੇ ਸਾੜ ਕੇ ਤਾਂਬੇ ਦੀਆਂ ਤਾਰਾਂ ਕੱਢ ਕੇ ਕਿਸੇ ਕਬਾੜੀਏ ਨੂੰ ਸਸਤੇ ਭਾਅ ਤੇ ਵੇਚਦੇ ਹਾਂ। ਇਸ ਬਾਰੇ ਪੁਲਿਸ ਚੌਂਕੀ ਕਾਹਨਾ ਢੇਸੀਆਂ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ। ਇੱਕ ਚੋਰ ਅਤੇ ਕਬਾੜੀਏ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਉਨ੍ਹਾਂ ਨੇ ਪੁਲਿਸ ਤੋਂ ਪੁੱਛਗਿੱਛ ਕੀਤੀ। ਇਸ ਸਬੰਧ ਵਿੱਚ ਇਲਾਕੇ ਨਿਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਨਿੱਤ ਚੋਰੀਆਂ ਹੋ ਰਹੀਆਂ। ਉੱਚ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਰਾਤ ਵੇਲੇ ਖੂਹਾਂ ਤੇ ਪਿੰਡਾਂ ਵਿੱਚ ਗਸ਼ਤ ਵਧਾਈ ਜਾਵੇ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾਵੇ। ਇੱਕ ਮਾਮਲਾ ਹੋਰ ਸਾਹਮਣੇ ਆਇਆ। ਤਿੰਨ ਲੁਟੇਰਿਆਂ ਨੇ ਇੱਕ ਸਕੂਟਰੀ ਸਵਾਰ ਦੋ ਔਰਤਾਂ ਜੋ ਪਾਸਲੇ ਤੋਂ ਰੁੜਕਾ ਰੋਡ ਵਿਚਕਾਰ ਤੇ ਇੱਕ ਸਕੂਟਰੀ ਤੇ ਇੱਕ ਸਵਾਰ ਆਪਣੇ ਪਿੰਡ ਵੱਲ ਜਾ ਰਹੀਆਂ ਸਨ। ਮੋਟਰਸਾਈਕਲ ਤੇ ਸਵਾਰ ਤਿੰਨ ਲੁਟੇਰਿਆਂ ਨੇ ਅੱਗੇ ਆ ਕੇ ਆਪਣਾ ਵਾਹਨ ਲਗਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਬੀਬੀਆਂ ਘਬਰਾ ਕੇ ਡਿੱਗ ਪਈਆਂ। ਤਿੰਨ ਲੁਟੇਰਿਆਂ ਵੱਲੋਂ ਇੱਕ ਬੈਗ ਵਿੱਚੋਂ ਪੰਦਰਾਂ ਹਜ਼ਾਰ ਦੀ ਨਕਦੀ, ਪੰਜਾਹ ਹਜ਼ਾਰ ਦੇ ਮੋਬਾਈਲ ਲੁੱਟ ਕੇ ਮੌਕੇ ਤੇ ਫਰਾਰ ਹੋ ਗਏ। ਇਸ ਸਬੰਧ ਵਿੱਚ ਇੱਕ ਸੌ ਬਾਰਾਂ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਗੁਰਾਇਆ ਪੁਲਿਸ ਮੌਕੇ ਤੇ ਪਹੁੰਚ ਗਈ, ਪਰ ਲੁਟੇਰੇ ਮੌਕੇ ਤੋਂ ਫਰਾਰ ਹੋ ਚੁੱਕੇ ਸਨ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹੋਰ ਭਾਜੀ।
ਕਿੰਨੇ ਟਾਈਮ ਤੋਂ ਕੰਮ ਕਰਦਾ?
ਨੂੰ ਅੱਠ ਸਾਲ ਹੋ ਗਏ।
ਇਹ ਕੀ ਵਾਰਦਾਤਾਂ ਹੋਈਆਂ, ਕਿੰਨੇ ਕੁ?
ਇਹਨੇ ਪਰਸੋਂ ਸਮਾਨ ਦਿੱਤਾ ਜੀ ਮੈਨੂੰ, ਅੱਜ ਦਿੱਤਾ, ਅੱਜ ਮੈਂ ਫੜ ਹੋ ਗਿਆ ਬਸ। ਮੈਂ ਦੋ ਵਾਰ ਸਮਾਨ ਦਿੱਤਾ ਇਹਦੇ ਕੋਲ।
ਤੂੰ ਕਹਾਂ ਕਿਹਨੂੰ ਸਪਲਾਈ ਕਰਦਾ?
ਮੈਂ ਮਦਨ ਨੂੰ ਦਿੰਦਾ ਜੀ।
ਕਿਹੜੇ ਮਦਨ ਨੂੰ?
ਕੋਟਰਾਣੀ ਵਾਲੇ ਨੂੰ, ਨਹਿਰ ਤੇ।
ਕਿੰਨੇ ਟਾਈਮ ਹੋ ਗਿਆ?
ਦੂਜੀ ਵਾਰ ਦਿੱਤਾ ਜੀ, ਪਹਿਲੀ ਵਾਰ ਲਿਆ ਵਧੀਆ, ਹੁਣ ਦੂਜਾ ਲਿਆ ਜੀ।
ਠੀਕ ਹੈ, ਕਿੰਨਾ ਤਾਂਬਾ ਦਿੱਤਾ ਇਹਨੇ ਤੈਨੂੰ?
ਇਹ ਚਾਰ ਕਿਲੋ ਦੋ ਸੌ ਦਾ ਜੀ।
ਪੈਸੇ ਦਿੱਤੇ ਨੂੰ?
ਹਾਂ, ਪੰਦਰਾਂ ਸੌ ਰੁਪਏ ਦਿੱਤੇ ਸੀ।
ਹਾਂਜੀ, ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਅਜੇ ਚਾਰ ਸੌ ਰੁਪਏ ਲੈਂਦਾ, ਸੌ ਰੁਪਏ ਦੇ ਜਾਂਦਾ ਮੇਰੇ ਕੋਲ।
ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਠੀਕ ਹੈ। ਭਾਈ, ਨਾਮ ਹੈ ਤੇਰਾ?
ਪਾਲਾ ਭਾਜੀ।
ਕਿੰਨੀਆਂ ਕੁ ਵਾਰਦਾਤਾਂ ਕਰਦਾ ਭਾਜੀ ਨੂੰ?
ਭਾਜੀ, ਇਹ ਕਿੱਦਾਂ ਨਾ ਕਿੱਦਾਂ ਟੁੱਟਾ ਹਵਾ ਉੱਧਰ ਨਸ਼ੇ ਲਈ ਨਾ ਲੈਂਦਾ ਹੁੰਦਾ ਨਸ਼ੇ ਲਈ।
ਹੁਣ ਕਿੱਥੇ ਵਾਰਦਾਤ ਕੀਤੀ ਅੱਜ?
ਐ ਇੱਥੇ ਕੀਤੀ ਸੀ।
ਕਿੱਥੋਂ ਦਾ ਰਹਿਣ ਵਾਲਾ?
ਪਿੰਡ ਘੋੜਕਾ ਜੀ।
ਅੱਜ ਕਿਹੜੇ ਪਿੰਡ ਵਾਰਦਾਤ ਕੀਤੀ ਆ?
ਰੁੜਕੀ।
ਪਹਿਲਾਂ ਕਿੰਨੀ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਇਹ ਪਰ ਦੋ ਵਾਰੀ ਇਹਨੂੰ ਦਿੱਤਾ ਜੀ।
ਕੀ ਦਿੱਤਾ ਇਹਨੇ ਕੋ?
ਤਾਂਬਾ ਜੀ।
ਕਿੱਥੋਂ ਕੱਢਦਾ ਸੀ ਤਾਂਬਾ?
ਹਾਂਜੀ।
ਚੋਰੀ ਕਿੱਥੋਂ ਕਰਦਾ ਸੀ ਤਾਂਬਾ?
ਤਾਰਾਂ ਦਾ।
ਕਿੱਥੋਂ ਕਰਦਾ ਸੀ ਚੋਰੀ?
ਹਾਂਜੀ।
ਤਾਰਾਂ ਤਾਰਾਂ ਕਿੱਥੋਂ ਚੋਰੀ ਕੀਤੀਆਂ?
ਮੋਟਰ ਤੋਂ।
ਕਿਹੜੇ ਕਬਾੜੀਆਂ ਨੂੰ ਦਿੰਦਾ ਸੀ?
ਆ ਜੀ।
ਕੀ ਨਾਮ ਇਹਦਾ?
ਇਹਦਾ ਨਾਂ ਦਾ ਨਹੀਂ ਪਤਾ ਜੀ।
ਗੁਰਪ੍ਰੀਤ ਸਿੰਘ।
ਭਾਜੀ, ਕੀ ਵਾਰਦਾਤ ਹੋਈ?
ਭਾਈ, ਮੇਰੇ ਮੋਟਰ ਦੀਆਂ ਤਾਰਾਂ ਲਾ ਲਈਆਂ, ਮੈਂ ਤਾਂ ਅੱਗੇ ਬੁਰਾ ਹਾਲ ਆ ਮੇਰਾ, ਮੈਂ ਤੁੰਨ ਜੋਗਾ ਮਸੀਂ ਆ।
ਕਿਹੜਾ ਪਿੰਡ ਹੈ ਭਾਜੀ?
ਮੇਰਾ ਪਿੰਡ ਰੁੜਕੀ ਆ।
ਭਾਜੀ, ਕਿੱਥੇ ਕੁ ਵਾਰਦਾਤ ਹੋਈ ਹੈ?
ਇਹ ਭਾਈ ਘੁੜਕਾ ਰੋਡ ਤੇ ਤਾਰ ਦਾ, ਮੈਂ ਤਾਰ ਦਾ ਮੁੰਡਾ ਆ, ਤਾਰ ਦਾ ਖੂਹ ਆ ਭਾਪੇ ਦਾ ਮੇਰਾ, ਗੁਰਪ੍ਰੀਤ ਗੋਪੀ ਦਾ ਖੂਹ ਆ, ਖੂਹ ਤੋਂ ਤਾਰ ਵੱਢ ਲਈ। ਇਹ ਭਾਈ ਚੋਰ ਇਹ ਕੰਮ ਕਰਨਗੇ ਤਾਂ ਅਸੀਂ ਕਿੱਥੋਂ ਰੋਟੀ ਖਾਵਾਂਗੇ?
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਭਾਈ ਇਹ ਤਾਂ ਤਾਰਾਂ ਮੋਟੀਆਂ, ਹੁਣ ਤੁਹਾਨੂੰ ਪਤਾ ਇਹ ਕੀ ਹਿਸਾਬ ਦਾ ਵਾ ਭਾਈ, ਮੈਂ ਤਾਂ ਮਨ ਪਰੇ ਪਿਆ, ਦੁਖੀ ਹੋਇਆ ਪਿਆ, ਦੱਸੋ।
ਭਾਜੀ, ਇਹ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ?
ਇਹਨਾਂ ਦਾ ਰੋਜ਼ ਹੀ ਚੱਲਦੀਆਂ ਭਾਈ।
ਜਿਹੜੇ ਅੱਜ ਇਹ ਫੜੇ ਵੀ ਆ ਚੋਰ ਤੇ ਇੱਕ ਕਬਾੜੀਆ, ਤੇ ਉਹਨਾਂ ਕੋਲ ਕੀ ਕੀ ਬਰਾਮਦ ਹੋਇਆ?
ਹਾਂਜੀ ਹਾਂਜੀ ਭਾਈ, ਇਹਨਾਂ ਨੂੰ ਬ੍ਰਾਹਮੋ ਬੋਰੇ ਜਿਹਾ ਦੇਖੋ, ਉਹਨਾਂ ਦੇ ਕੁਆੜੀਆਂ ਨਾਲ ਆ, ਇਹ ਛੱਡਦੇ ਨਹੀਂ ਕਿਤੇ ਵੀ, ਕਿਸੇ ਦਾ ਖੂਹ ਤੇ ਬੰਦਾ ਕੋਈ ਨਹੀਂ ਕਿ ਤਾਰ ਵੱਢ ਲੈਂਦੇ ਆ। ਇਹ ਸਵੇਰ ਨੂੰ ਉਹਨਾਂ ਨੂੰ ਨਸ਼ਾ ਕਰਨਾ ਹੁੰਦਾ।
ਠੀਕ ਹੈ। ਪੁਲਿ ਹਾਂਜੀ, ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ ਭਾਜੀ?
ਮੈਂ ਤਾਂ ਭਾਈ ਮੈਂ ਭਾਈ ਕਰਤੀ ਆ, ਹੁਣ ਦੁਖੀ ਹੋਏ ਪਏ, ਦੱਸੋ ਕੀ ਕਰੀਏ। ਇਹਨਾਂ ਨੂੰ ਪੁਲਿਸ ਵਾਲੇ ਫੜਦੇ ਆ, ਛੱਡ ਦਿੰਦੇ ਆ। ਮੈਂ ਦੱਸ ਹਟਿਆ ਇੱਕ ਬੰਦਾ ਘੁੜਕੇ ਦਾ ਆਹ ਜਿਹੜਾ ਫੜਿਆ ਇਹਦਾ ਲ- ਲੱਗਦਾ, ਮੈਂ ਕਿਹਾ ਮੇਰੀ ਤੇ ਤਾਰ ਲਾਈ ਦੇਖ ਲਈ, ਕਹਿੰਦਾ ਨਹੀਂ ਮੈਂ ਉਹ ਕਹਿੰਦਾ ਪੁਲਿਸ ਵਾਲੇ ਦਿਨੇ ਫੜਦੇ ਆ, ਦੁਕਾਨ ਨੂੰ ਛੱਡ ਦਿੰਦੇ ਆ, ਪੁਲਿਸ ਵਾਲੇ ਰਹੀਦਾ ਕਹਿੰਦਾ ਨਹਿਰ ਤੇ। ਏਦਾਂ ਦੀਆਂ ਗੱਲ ਹੈ ਇਹਨਾਂ ਦੀ, ਦੱਸੋ ਕੀ ਕਰੀਏ ਜੀ, ਮਨ ਪਰੇ ਮੈਂ ਪਿਆ,
ਠੀਕ ਹੈ ਭਾਜੀ,
ਮੇਰਾ ਫੇਰ ਨੁਕਸਾਨ ਕਰਤਾ।
Thank you.
Bhai Dilbag Singh.
ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਈ ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਮੋਟਰਾਂ ਦੀ ਧਰਤੀ ਤਾਰਾਂ ਵੱਢ ਹੋ ਗਈਆਂ।
ਭਾਜੀ, ਕਿਹੜੇ ਰੋਡ ਤੇ ਵੱਢ ਹੋਈਆਂ
ਇਹ ਰੁੜਕੀ ਤੋਂ ਘੁੜਕਾ ਰੋਡ ਜਾਂਦਾ ਜੀ, ਮਤਲਬ ਅੱਧੇ ਪਾਸੇ ਅੱਧੇ ਪਿੰਡ 'ਚ ਘੁੰਮੇ ਗਏ ਜਿੰਨੇ ਵੀ ਚੋਰ ਹੋਊਗੇ।
ਤੇ ਜਿਹੜੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਕੀ ਦੱਸੀਏ ਤੁਹਾਨੂੰ, ਅੱਸੀ ਨੱਬੇ ਹਜ਼ਾਰ ਲੱਖ ਦੇ ਲਾਗੇ ਹੋ ਗਿਆ। ਬਾਰਾਂ ਪੰਦਰਾਂ ਮੋਟਰਾਂ ਆ, ਇਹ ਲਾ ਲਓ ਵੀ ਕਿੰਨੀ ਮਹਿੰਗੀ ਤਾਰ ਆ।
ਚੇ ਕਬਾੜੀਆਂ ਦੇ ਚੋਰ ਜਿਹੜੇ ਫੜੇ ਆ ਭਾਜੀ?
ਉਹ ਭਾਜੀ ਅਚਾਨਕ ਅਸੀਂ ਸਵੇਰੇ ਡੇਅਰੀ ਦੁੱਧ ਪਾ ਕੇ ਸੜਕ ਤੋਂ ਤੁਰੇ ਦੌੜੇ, ਅਸੀਂ ਤੁਰੇ ਦੌੜ ਭੱਜੇ ਫਿਰਦੇ ਸੀ, ਪਰ ਚਾਰ ਬੰਦੇ ਬੰਦੇ ਇੱਕ ਬੰਦਾ ਸਾਨੂੰ ਚੋਰ ਮਿਲ ਗਿਆ, ਇੱਕ ਕੁਆੜੀਆ ਮਿਲਿਆ, ਜਾਂ ਕੁਆੜੀ ਦੇ ਅਸੀਂ ਬੋਰੇ ਬੂਰੇ ਦੇ ਫੋਲੇ ਉਹਦੇ ਕੋਲ ਤਾਂਬਾ ਨਿਕਲਿਆ, ਸਾਨੂੰ ਸ਼ੱਕ ਪੈਣ ਨਾਲ ਅਸੀਂ ਉਹਨੂੰ ਖਿੱਚਿਆ ਘੜੀਸਿਆ ਮਾੜਾ ਮੋਟਾ ਤੇ ਲਿਆ ਕੇ ਉਹਦੀ ਪੁੱਛ ਪੜਤਾਲ ਕੀਤੀ, ਕਿੰਨਾ ਸਮਾਨ ਨਿਕਲਿਆ ਉਹਦੇ ਕੋਲ।
ਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ?
ਕੀਤੀ ਜੀ।
ਪੁਲਿਸ ਆ ਗਈ ਮੌਕੇ ਤੇ?
ਆ ਆਈ ਸੀ ਜੀ।
ਪੁਲਿਸ ਲੈ ਗਈ ਉਹਨਾਂ ਨੂੰ?
ਹਾਂਜੀ, ਦੋਵਾਂ ਬੰਦਿਆਂ ਨੂੰ ਲੈ ਗਈ ਜੀ।
ਠੀਕ ਹੈ। ਕਿਹੜਾ ਖੂਹ ਹੈ ਜੀ ਇਹ?
ਇਹ ਭਾਜੀ ਪਿੰਦੂ ਭਾਜੀ ਦਾ ਜੀ ਹੈ, ਘੁੜਕੇ ਵਾਲੀ ਸੜਕ ਤੇ।
ਠੀਕ ਹੈ।
ਮੇਰਾ ਨਾਮ ਹਰਜੀਤ ਆ ਭਾਜੀ, ਰੁੜਕੀ ਦੇ ਆ।
ਕਿੱਥੋਂ ਦੇ ਰਹਿਣ ਵਾਲੇ ਭਾਜੀ? ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਜੀ ਸਾਡੇ ਮੋਟਰਾਂ ਤੇ ਜਾਣੀ ਕਿ ਅਸੀਂ ਇੰਨੇ ਤੰਗ ਹੋਏ ਆ, ਦੂਏ ਦਿਨ ਤਾਰ ਵੱਢ ਕੇ ਲੈ ਜਾਂਦੇ ਆ। ਪੱਚੀ ਪੱਚੀ ਤੀਹ ਤੀਹ ਫੁੱਟ ਤਾਰ ਪਾਉਣੀ ਪੈਂਦੀ ਆ। ਸਾਡੀ ਤਾਰ ਆਉਂਦੀ ਤਿੰਨ ਹਜ਼ਾਰ ਦੀ, ਉਹ ਤਿੰਨ ਸੌ ਦੀ ਵੱਢ ਕੇ ਵੇਚ ਦਿੰਦੇ ਆ।
ਭਾਜੀ, ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ ਤੇ ਕੌਣ ਇੱਕ ਕਬਾੜੀਆ ਫੜਿਆ, ਕੌਣ ਕੌਣ ਆ ਜੀ?
ਇਹ ਭਾਜੀ ਪਿੰਡ ਘੁੜਕੇ ਦਾ ਸੀ ਇੱਕ, ਤੇ ਉਹਦੇ ਨਾਲ ਇੱਕ ਕਬਾੜੀ ਆ ਜਿਹੜਾ ਉਹਨੇ ਦੱਸਿਆ, ਉਹ ਸਾਡੇ ਇੱਥੇ ਅੱਜ ਤਾਰਾਂ ਲਾ ਕੇ ਲੈ ਕੇ ਗਏ, ਸਾਡੇ ਅੜਿੱਕੇ ਆ ਗਏ। ਉਹ ਹੁਣ ਉਹਨਾਂ ਤੋਂ ਜਾਂ ਪੁੱਛਿਆ, ਉਹ ਹੀ ਲਾਉਂਦੇ ਆ ਸਾਡੀਆਂ।
ਅੱਛਾ।
ਹੋਰ ਵੀ ਹੈਗੇ ਆ ਬੰਦੇ, ਜਾਣੀ ਕਿ ਜ਼ਿਆਦਾ ਇਹ ਇਹਨੀ ਆਪਣਾ ਹੱਥ ਵੰਡੇ ਹੋਏ ਆ ਭਾਜੀ। ਇੱਥੇ ਇਹ ਆਉਂਦੇ ਆ, ਜਦੋਂ ਹੀ ਫੜ ਹੋ ਗਏ ਆ। ਹੁਣ ਦੇਖੋ ਪੁਲਿਸ ਵਾਲੇ ਲੈ ਕੇ ਗਏ ਤਾਂ ਹੈਗੇ ਆ, ਦੇਖੋ ਕੀ ਕਰਦੇ ਆ ਭਾਜੀ।
ਤੇ ਇੱਕ ਗੱਲ, ਤੁਸੀਂ ਮੌਕੇ ਤੇ ਸੀਗੇ, ਜਿਹੜੇ ਇੱਕ ਪੱਤਰਕਾਰ ਨੂੰ ਵੀ
ਇਹ ਦੂਜੀ ਸਾਈਡ ਤੇ ਸੀਗਾ। ਬਾਕੀ ਉਹ ਪੁੱਛਦੇ ਅਸੀਂ ਹਲੇ ਬਾਈਚਾ ਨਹੀਂ ਕੀਤਾ ਜਾਂ ਕਿੱਦਾਂ ਆ। ਅਸੀਂ ਤਾਂ ਇਹੀ ਚਾਹੁੰਦੇ ਉਹ ਬਾਈਚਾ ਕਾਇਨ ਪੱਤਰਕਾਰ ਵੀ ਸਾਡੇ ਨਾਲ ਇਹੀ ਚਾਹੁੰਦੇ ਬਾਈਚਾ ਕਹਿਣ ਇਦਾਂ ਇਹਨਾਂ ਨੂੰ ਛੱਡਿਆ ਨਾ ਜਾਵੇ ਭਾਜੀ, ਕਾਹੇ ਕਿ ਅਸੀਂ ਬਹੁਤ ਔਖੇ ਆ ਭਾਜੀ।
ਕਿੰਨੇ ਕੁ ਚੋਰੀ ਦਾ ਨੁਕਸਾਨ ਹੋ ਗਿਆ ਭਾਜੀ?
ਸਾਡਾ ਤਾਂ ਹਰੇਕ ਤੀਏ ਦਿਨ ਘੱਟੋ ਘੱਟ ਰਲਾ ਮਿਲਾ ਗਿਆ ਭਾਜੀ ਉਹਨਾਂ ਦੇ ਆ ਮੋਟਰ ਹੀ ਕੱਢ ਕੇ ਲੈ ਗਏ ਸਮਰਸੀਬਲ ਦੀ ਭਾਜੀ ਦੀ। ਘੱਟੋ ਘੱਟ ਤੀਏ ਦਿਨ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਹੁੰਦਾ ਆ।
ਤੁਹਾਡਾ ਭਾਜੀ, ਕੀ ਵਾਰਦਾਤਾਂ ਹੋਈਆਂ?
ਕੁਲਵਿੰਦਰ ਸਿੰਘ ਜੀ। ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਕਦੋਂ ਵਾਰਦਾਤਾਂ ਹੋਈਆਂ, ਕਿੰਨੀਆਂ ਕੁ ਵਾਰਦਾਤਾਂ?
ਇੱਕ ਰਾਤੀ ਵੀ ਹੋਈ ਆ, ਪਹਿਲਾਂ ਵੀ ਥੋੜ੍ਹੇ ਦਿਨ ਕਰ ਹਟੇ, ਹਫ਼ਤੇ ਕੁ ਬਾਅਦ ਹੋਈ ਜਾਂਦੀ ਆ, ਦੋ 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 ਦਿਨ ਕਰ ਜਾਂਦੇ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਅੱਠ ਦਸ ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਤੇ ਅੱਜ ਜਿਹੜੇ ਇੱਕ ਕਬਾੜੀਆ ਤੇ ਇੱਕ ਚੋਰ ਫੜਿਆ ਹੈ ਭਾਜੀ, ਕੀ ਕੀ ਬਰਾਮਦ ਹੋਇਆ ਉਹਨਾਂ ਤੋਂ? ਕਿੰਨ
ਉਹਨਾਂ ਨੂੰ ਤਾਰਾਂ ਬਰਾਮਦ ਹੋਈਆਂ ਜਿਹੜੀਆਂ ਮੋਟਰਾਂ ਲਾਹੀਆਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਲੱਖ ਕੁ ਰੁਪਏ ਲੱਗ ਜਾਗੇ ਹੋਊਗਾ ਨੁਕਸਾਨ ਜੀ।
ਕਿੰਨੇ ਕੁ ਟਾਈਮ ਤੋਂ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ?
ਇਹ ਜ਼ਿਆਦਾ ਝੋਨਾ ਲਾਇਆ ਉਦੋਂ ਚਾਰ ਪੰਜ ਵਾਰੀ ਹੋ ਰਹੀ ਹੈ ਉਦੋਂ।
ਹਰੇਕ ਸਾਲ ਹੀ ਹੁੰਦੀਆਂ ਭਾਜੀ, ਹਰੇਕ ਸਾਲ ਹੀ ਯਾਨੀ ਕਿ ਇੱਦਾਂ ਕਰਦੇ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ, ਪੁਲਿਸ ਸੱਦੀ ਦੀ ਆ ਗਈ ਜੀ।
ਪੁਲਿਸ ਆ ਗਈ ਸੀ? ਤੇ ਜਿਹੜੇ ਫੜੇ ਆ ਉਹਨਾਂ ਨੂੰ ਲੈ ਗਏ?
ਹਾਂਜੀ, ਲੈ ਗਏ ਜੀ ਉਹਨਾਂ ਨੂੰ।
ਠੀਕ ਹੈ।